ਇੱਕ ਵਾਰੀ ਕੋਈ ਪੱਗ ਲਾਵੇ, ਲਾਓ, ਪਹਿਲੇ ਪੱਗ ਤੇ ਹੱਥ ਲਾਉਣਾ।
ਵਰਦੀ ਤਾਰ ਵਰਦੀ ਤਾਰ ਕੇ ਆ, ਵਰਦੀ ਤਾਰ ਕੇ, ਵਰਦੀ ਤਾਰ ਕੇ ਆ ਜਾਓ।
उतना ही भाई है जितना तू है मेरा।
अच्छा, कहो ना वो गलत है, कहो ना गलत है,
दोनों में कोई अंतर नहीं है। कोई अंतर नहीं है ना आशीष में ना तेरे में, ठीक है।
उसने पगड़ी क्यों उतारी भाई?
मेरा रिश्तेदार है वो।
पगड़ी ऐसे मिल गई क्या?
प्रशासन मुर्दाबाद, मुर्दाबाद, मुर्दाबाद। समाज में विष घोटने वाले लोग हैं ताकि फूट पड़े, ये वो लोग हैं ये, ठीक है ना?
अगर हम सामाजिक तत्व एफआईआर दिखा दो कोई हमारे खिलाफ। कमाल की बात हो रही है जी, आप किसी को भी सामाजिक बोल दोगे, आप किसी को भी सामाजिक बोल दोगे? कोई मेरे पास कोई एविडेंस है?
इससे बोलो, इससे बुलवा लो, जितनी मर्जी बुलवाओ। ये कौन ठेकेदार होने सबके? ये बोल ले
वो बोल रहे वो बोल रहे कि ਸਰ
ਇਹ ਜਿਹੜਾ ਐਸਐਚਓ ਬੋਲ ਰਿਹਾ ਨਾ ਰੋਹਿਤ ਕੁਮਾਰ, ਪੁੱਛੋ ਇਹ ਜਦੋਂ ਅੰਦਰ ਡੀਐਸਪੀ ਨੂੰ ਮਿਲਣ ਗਿਆ, ਆ ਬਿਆਨ ਦੇ ਆਪਣੇ ਕੀ ਕਿਹਾ?
ਮੈਨੂੰ ਆਪ ਇਹਨਾਂ ਨੇ ਆਖਿਆ ਸੀਗਾ ਵੀ ਰਾਜੀਨਾਮਾ ਕਰ ਲਓ, ਅਸੀਂ ਸੌਰੀ ਮੰਗਵਾ ਦਿੰਨੇ ਆ, ਪੈਰੀ ਪਵਾ ਦਿੰਨੇ, ਮਾਫੀ ਮੰਗਵਾ ਦਿੰਨੇ।
ਜਿਹੜੇ ਅਫਸਰ ਇੱਥੇ ਕਹਿ ਰਹੇ ਸੀ ਕਿ ਮੁੰਡੇ ਤੋਂ ਬੁਲਾਓ, ਮੁੰਡੇ ਤੋਂ ਬੁਲਾਓ।
ਹਾਂਜੀ, ਉਹਨਾਂ ਨੇ ਆਪ ਮੈਨੂੰ ਆਖਿਆ ਹੈਗਾ ਵੀ ਅਸੀਂ ਸੌਰੀ ਬੁਲਵਾ ਦਿੰਨੇ ਆ, ਵੀ ਇਹਨੂੰ ਗੱਲ ਨੂੰ ਅੱਗੇ ਨਾ ਵਧਾਓ ਜੀ।
ਉਹ ਵੀ ਆਸ਼ੀਸ਼ ਕੁਮਾਰ ਦੇ ਭਾਜੀ, ਮੈਂ ਕਹਿਣਾ ਨਹੀਂ ਚਾਹੁੰਦਾ, ਇਹ ਵੀ ਰੋਹਿਤ ਕੁਮਾਰ।
ਤੁਹਾਨੂੰ ਲੱਗਦਾ ਕਿ ਉਹ ਕੁਮਾਰ, ਤੁਸੀਂ ਕਿਹਾ ਕਿ ਦੋਵੇਂ ਕੁਮਾਰ ਨੇ ਜਾਂ ਹਰਿਆਣੇ ਤੇ ਨੇ, ਇਸ ਕਰਕੇ ਫਰਕ ਕੀਤਾ
ਵੀਰ ਜੀ ਪੈ ਰਿਹਾ ਜੀ, ਇਹ ਤੇ ਗੱਲ ਹੈ ਹੀ ਹੈ ਕਿਤੇ ਨਾ ਕਿਤੇ ਵੀਰ ਜੀ। ਇਹ ਮਤਲਬ ਸਿੱਖ ਰਿਲੀਜਨ ਨੂੰ ਇੱਕ ਟਾਰਗੇਟ ਕਰ ਰਹੇ ਨੇ। ਐਦਾਂ ਦੇ ਲੋਕ ਇਕੱਠੇ ਕੀਤੇ ਗਏ ਨੇ ਚੰਡੀਗੜ੍ਹ ਦੇ ਵਿੱਚ ਖਾਸ ਤੌਰ ਤੇ, ਜਿਨ੍ਹਾਂ ਦੀ ਇੱਕ ਯੂਨਿਟੀ ਬਣਾਈ ਗਈ ਹੈ ਜਿਹੜੀ ਸਿੱਖ ਨੌਜਵਾਨਾਂ ਤੇ ਟਾਰਗੇਟ ਕਰੇ।
ਸਾਫ ਨਾ ਮੰਗੋ ਚੰਡੀਗੜ੍ਹ ਸ਼ਹਿਰ ਦੇ ਵਿੱਚ।
इतना मुद्दा चुके जा चुक ले कोई ना।
ਇਹ ਧਮਕੀਆਂ ਦਾ ਕੰਮ ਹੈ, ਕਮਾਲ ਦੀ ਗੱਲ ਹੈ, ਧਮਕੀਆਂ ਸ਼ਰੇਆਮ ਦਿੰਦੇ ਤੁਸੀਂ।
ਉਹ ਸੀਆਈਡੀ ਵਾਲਾ ਮੁੰਡਾ ਆਇਆ ਸੀ, ਕੀ ਪੁੱਛ ਕੇ ਗਿਆ ਬਈ ਤੁਹਾਨੂੰ?
ਮੇਰਾ ਸਰ ਪਿੰਡ ਪੁੱਛ ਰਿਹਾ ਹੈਗਾ, ਡਿਟੇਲ ਪੁੱਛ ਰਿਹਾ ਵੀ ਕਿੱਥੋਂ ਦੇ, ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ। ਮੈਂ ਸਾਰੇ ਡਿਟੇਲ ਦਾ ਪੁੱਛ ਰਿਹਾ ਹੈਗਾ। ਵਾਰ-ਵਾਰ ਹੀ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਮਾਫੀ ਮੰਗਵਾ ਦਿੰਨੇ ਆ। ਮੈਥੋਂ ਮਾਫੀ ਮੰਗ ਕੇ ਖਹਿੜਾ ਛਡਾ ਲੂਗਾ, ਛੇਵਾਂ ਕੋਈ ਹੋਰ ਆ ਜਾਊਗਾ ਜੀ। ਇਹਨਾਂ ਨੇ ਕਦਰ ਨਹੀਂ ਕਰਨੀ ਗੀ, ਇਹਨਾਂ ਨੇ ਇਨਸਾਫ ਨਹੀਂ ਦੇਣਾ।
ਇਹ ਜਿਹੜੇ ਅਫਸਰ ਨੇ ਰੋਹਿਤ ਕੁਮਾਰ, ਮਨੀਸ਼ ਕੁਮਾਰ ਜਾਂ ਜਿੰਨੇ ਵੀ ਨੇ, ਇਹ ਹੋ ਸਕਦਾ ਸਾਨੂੰ ਹਿੱਟ ਵੀ ਕਰਨ। ਇਹ ਬਾਦਲ ਸਾਹਿਬ, ਕਿਰਪਾਲ ਸਿੰਘ ਜੀ ਬੈਠੇ ਨੇ, ਹੋ ਸਕਦਾ ਜੇ ਇਹ ਕੁੱਦ ਕੁੱਦ ਕੇ ਆ ਕੇ ਸਾਨੂੰ ਹਿੱਟ ਵੀ ਕਰ ਸਕਦੇ ਨੇ। ਜਥੇਬੰਦੀਆਂ ਐਨ ਤਿਆਰ ਬਰ ਤਿਆਰ ਨੇ। ਰੱਖਣਾ ਆਪਾਂ ਕੰਮ ਪੀਸਫੁਲੀ ਹੈ, ਪਰ ਵੀਰ ਜੀ ਇਹਨੂੰ ਆਪਾਂ ਲਾ ਕੇ ਰੱਖਾਂਗੇ ਸਿਰੇ।
ਜੇ ਮੈਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਪੁਲਿਸ ਵਾਲੇ ਦੀ ਪੈਰਵਾਈ ਕਰਦੇ ਹੋ, ਫਿਰ ਤੁਸੀਂ ਪੱਗ ਵਾਲੇ ਦੇ ਨਾਲ ਨਹੀਂ ਖੜਦੇ। ਮੈਨੂੰ ਕੀ ਗਲਤ ਬੋਲਤਾ?
ਕਿਉਂਕਿ ਤੁਸੀਂ ਪੁਲਿਸ ਨਾਲ ਰਾਬਤਾ ਕਰਕੇ ਬਾਹਰ ਆਏ ਨਾ, ਕੀ
ਮੈਂ ਰਾਬਤਾ ਕਰਕੇ ਨਹੀਂ ਆਇਆ। ਗੱਲ ਨੂੰ ਹੁਣ ਐਕਸਟਰਾ ਆਰਡੀਨਰੀ ਵਧਾਇਆ ਜਾ ਰਿਹਾ ਹੋਇਆ, ਥੱਪੜ ਥੁੱਪੜ ਜ਼ਰੂਰ ਵੱਜਿਆ ਪਰ ਮੈਂ ਤਾਂ ਆਇਆ, ਇਸ ਹੱਕ ਨਾਲ ਆਇਆ ਕਿਉਂਕਿ ਮੈਂ ਹੀ ਇਹਨੂੰ ਕੱਢ ਕੇ ਲੈ ਕੇ ਆਇਆ ਸੀ।
ਜੀ, ਕੇਸਾਂ ਦੇ ਵਿੱਚ ਥੁੱਕ ਨਹੀਂ ਸਿੱਟੀ ਗਈ? ਕੇਸਾਂ ਦੇ ਵਿੱਚ ਥੁੱਕ ਨਹੀਂ ਸਿੱਟੀ ਗਈ?
ਗੱਲ ਜੋ ਗੱਲ ਬਾਤ ਦੀ ਹੈ, ਜੋ ਗੱਲ ਮੈਂ ਦੇਖੀ ਹੈ, ਮੈਂ ਮੁੰਡਾ ਬਿਲਕੁਲ ਸਹੀ ਸਲਾਮਤ ਲੈ ਕੇ ਆਇਆ।
ਕੱਢ ਕੇ ਲੈ ਕੇ ਆ ਫਿਰ ਕੀ ਕੀ ਸੱਜਣਤਾ ਹੋ ਰਹੀ ਸੀ ਨਾ ਬਾਈ ਜੀ?
ਅਰੇ ਕੱਢ ਕੇ ਮੀਨਜ਼ ਵੀ ਥਾਣੇ ਚੋਂ ਬਾਹਰ ਲੈ ਕੇ ਆਇਆ।
350 ਇਅਰ ਸੈਰੇਮਨੀ ਚੱਲ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਦੇ ਲਈ ਮੋਦੀ ਜੀ ਪੱਗਾਂ ਬੰਨ੍ਹ ਬੰਨ੍ਹ ਕੇ ਘੁੰਮ ਰਹੇ ਨੇ, ਯੋਗੀ ਜੀ ਪੂਰੇ ਭਾਰਤ ਦਾ ਗੇੜਾ ਲਾ ਰਹੇ ਨੇ। ਅਸੀਂ ਸਿੱਖ ਗੁਰੂਆਂ ਦਾ ਬੜਾ ਸਤਿਕਾਰ ਕਰਦੇ ਹਾਂ ਤੇ ਜੇ ਸਿੱਖ ਗੁਰੂਆਂ ਦਾ ਕਰਦੇ ਹੋ ਤੇ ਸਿੱਖਾਂ ਦਾ ਵੀ ਕਰਦੇ ਹੋ ਨਾ। ਸੈਂਟਰ ਦੇ ਵਿੱਚ ਤੁਹਾਡਾ ਇਹ ਚੰਡੀਗੜ੍ਹ ਹੈ ਯੂਟੀ, ਇਹਦੇ ਵਿੱਚ ਐਦਾਂ ਤਸ਼ੱਦਦ, ਇਹ ਤੀਜੇ ਦਿਨ ਚ ਦੂਜੀ ਵਾਰਦਾਤ ਹੀ।
ਮੈਂ ਬੋਲਿਆ ਪੱਗ ਲਾ ਕੇ ਸਾਈਡ ਤੇ
ਕਿਉਂ ਲਾਵਾਂ? ਤੇਰੇ ਤੋਂ ਪੁੱਛ ਕੇ ਲਾਉਣੀ ਆ।
ਤੁਸੀਂ ਇੰਨੀ ਗੱਲ ਤੇ, ਉਹ ਇੰਨੀ ਗੱਲ ਤੇ ਬਾਈ ਜੀ ਕਿੱਥੇ ਹੋ ਗਏ? ਜਿਹੜੀ ਉੱਥੇ ਤਸ਼ੱਦਦ ਹੋਈ ਆ,
ਆਪਣੇ ਪੇਸ਼ਾ
ਐ ਕਿਵੇਂ ਤੁਸੀਂ ਦਬਕੇ ਮਾਰੋਗੇ ਯਾਰ ਨਹੀਂ ਕਿਵੇਂ ਦਬਕੇ ਮਾਰੋਗੇ?
ਮੁੰਡੇ ਨੂੰ? ਨਹੀਂ
ਨਹੀਂ, ਉਹਨੇ ਇਹ ਕੀ ਗੱਲ
ਮੁੰਡੇ ਨੂੰ ਧਮਕਾਉਣਾ ਗਿਆ।
ਇਹ ਬਾਈ ਦਬਕੇ ਨਹੀਂ ਬਾਈ, ਦਬਕੇ ਨਹੀਂ ਬਾਈ ਜੀ, ਨਹੀਂ। ਤੁਹਾਡੇ ਇੱਕ ਸਿੱਖ ਬੰਦੇ ਨਾਲ ਐਡਾ ਧੱਕਾ ਹੋਇਆ ਹੋਵੇ, ਅਤਿਆਚਾਰ, ਇਹ ਉਗਰਵਾਦੀ ਆ ਜਿਹਨੂੰ ਤੁਸੀਂ ਫੜ ਕੇ ਲੈ ਕੇ ਜਾਓ, ਰੇਪਿਸਟ ਹੈ ਇਹ।
ਮੈਂ ਛਡਵਾਇਆ ਭਰਾਵਾ।
ਤੇ ਬਾਈ ਜੀ ਨੇ ਛਡਵਾਇਆ।
ਤੇਰਾ ਤਰੀਕਾ ਇਹ ਤੇਰਾ ਤਰੀਕਾ ਹੈ?
ਇਹ ਇਹ ਗੱਲ ਹੋਈ ਬਾਈ ਜੀ, ਐਡੀ ਬਹਿ ਕੇ ਕਿਹੜੀ ਗੱਲ ਹੁੰਦੀ ਆ? ਇਹ ਬਾਕੀ ਆਇਆ ਗੱਲ ਹੁੰਦੀ ਆ।
ਮਤਲਬ ਹੈ ਤੇਰਾ?
ਇਹ ਕੀ ਗੱਲ ਬਣੀ?
You are advocate. ਇਹਨੇ ਤੈਨੂੰ ਹਾਇਰ ਕੀਤਾ?
ਕਿਹਨੇ?
ਇਹਨੇ ਤੈਨੂੰ ਹਾਇਰ ਕੀਤਾ?
ਕਿਹਨੇ?
ਇੱਥੋਂ ਦੇ ਮੁੰਡੇ ਨੇ।
ਮੈਂ ਜਿਹੜਾ ਮੁੰਡਾ ਨਹੀਂ, ਤੁਸੀਂ ਤੁਸੀਂ
ਕੋਈ ਹੈ ਤੇਰੇ ਕੋਲ ਗੱਲ ਦਾ? ਤੇਰੇ ਕੋਲ ਗੱਲ ਦਾ ਮੈਂ ਹੈਗਾ। ਕਮਾਲ ਦੀ ਗੱਲ ਹੋ ਗਈ।
ਤੁਹਾਡਾ ਕੰਮ ਕੀ ਹੈ? ਤੁਹਾਡਾ ਕੰਮ ਕੀ ਹੈ?
ਨਹੀਂ।
ਤੁਸੀਂ ਐਵੇਂ ਯਾਰ ਪੁਲਿਸ ਵਾਲੇ ਨੇ ਇਹਨੂੰ ਵਿੱਚੇ ਪਾਇਆ, ਮੈਟਰ ਸੌਰਟ ਆਊਟ ਕਰੋ।
ਇੱਕ ਮਿੰਟ, ਮੇਰੇ ਪਾਸ ਨਹੀਂ ਹੈ, ਮੈਂ ਤੇ ਨਹੀਂ ਕਿਹਾ ਐਡਵੋਕੇਟ ਆ। ਮੈਂ ਕਿਹਾ
ਇਹਨੂੰ ਬਣਾਇਆ ਕਿਹਨੇ?
ਬਣਾਇਆ ਕਿਹਨੇ? ਮੈਂ ਬੁਲਾਇਆ ਸੀ ਅੱਜ।
ਧੱਕਾ ਨਾ ਮਾਰੋ ਤੁਸੀਂ। ਨਾ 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 ਬਾਈ ਜੀ, ਧੱਕਾ ਨਹੀਂ ਬਾਈ ਜੀ, ਨਾ ਧੱਕਾ ਨਹੀਂ ਬਾਈ,
ਮਾਰਨਾ।
ਇਹ ਕੀ ਬਾਈ ਜੀ ਗੱਲ ਹੋਈ? ਬਾਈ ਜੀ ਬੰਦੇ ਬੰਦੇ ਤੜਫੇ ਪਏ ਨੇ, ਜਿਹਦੇ ਨਾਲ ਹੱਡ ਬੀਤੀ ਆ।
ਐਜੂਕੇਸ਼ਨ ਤੇ ਬੈਠੇ ਆ, ਇਹ ਆ ਕੇ ਕਹਿੰਦਾ ਹਲੋ ਕੀ ਗੱਲ ਹੈ? ਕਮਾਲ ਹੈ, ਜੈਸੇ ਐਟੀਟਿਊਡ ਹੈ।
ਜੈਸਾ ਤੂੰ ਐਸਾ ਹੀ ਹੋ।
ਕੈਸਾ ਉਹ ਕੋ ਨਹੀਂ, ਚੌਧਰੀ ਹੈ।
ਚੌਧਰੀ ਹੈ ਕੋਈ? ਚੌਧਰੀ ਹੈ ਕੋਈ?
ਚੌਧਰੀ ਵਾਲੀ ਗੱਲ ਨਹੀਂ ਬਾਈ ਜੀ, ਚੌਧਰੀ ਵਾਲੀ ਕੀ ਗੱਲ ਆ? ਚੌਧਰੀ ਵਾਲੀ ਕੀ ਗੱਲ ਆ ਬਾਈ?
ਕਿਆ
ਬਾਈ ਜੀ ਚੌਧਰੀ ਵਾਲੀ, ਬਾਈ ਜੀ ਚੌਧਰੀ ਵਾਲੀ ਨਹੀਂ, ਹੋਈ ਆ।
ਜ਼ਿਆਦਾ ਪੜ੍ਹ ਲਿਖੇ ਹੋ ਗਿਆ। ਸਾਰੀ ਵਧੀਆ ਬੁਲਾ ਰਹੇ
ਇਹ ਬਾਈ ਜੀ ਕੋਈ ਰੇਪਿਸਟ ਆ? ਇਹ ਕੋਈ ਰੇਪਿਸਟ ਹੈ? ਇਹ ਕੋਈ ਉਗਰਵਾਦੀ ਆ ਬਾਈ ਜੀ? ਅਸੀਂ ਇਨਸਾਫ ਮੰਗਦੇ ਪਏ ਆ।
ਤੂੰ ਗਵਾਹ ਹੈ।
ਤੇ ਬਾਈ ਜੀ ਜਿਹੜਾ ਧੱਕਾ ਹੋਇਆ ਅਗਲੇ, ਬਾਈ ਜੀ ਇਹ ਗਲਤ ਹੋਇਆ, ਫਿਰ ਬਾਈ ਜੀ ਜਾਂਚ ਵਾਲੀ ਗੱਲ ਆ ਬਾਈ ਜੀ, ਇਮੀਡੀਏਟ ਹੁੰਦੀ ਆ।
ਜਾਂਚ ਹੋ ਜਾਏਗੀ।
ਹੁਣ ਤਾਂ ਬਾਈ ਜੀ ਬਾਹਰ ਖੜੇ ਆ, ਸਾਨੂੰ ਬਾਹਰ ਬੈਠੇ ਵੀ ਧੱਕੇ ਮਾਰੋ। ਇਹ ਕੀ ਬਾਈ ਜੀ ਗੱਲ ਬਣੀ?
ਸਾਡੀ ਪੱਗ, ਇੱਕ ਵਾਰੀ ਕੋਈ ਪੱਗ ਲਾਵੇ, ਵਰਦੀਦਾਰ ਲਾਓ, ਪਹਿਲੇ ਪੱਗ ਦੇ ਹੱਥ ਲਾਉਣਾ।
ਵਰਦੀਦਾਰ ਕੇ ਆ, ਵਰਦੀਦਾਰ ਕੇ, ਵਰਦੀਦਾਰ ਕੇ ਆ ਜਾਓ। ਕਮਾਲ
ਥਾਣੇ ਦਾ
ਸਿੱਧੀ ਧਮਕੀ
ਨਹੀਂ, ਵਰਦੀ ਤਾਰ ਕੇ ਆ ਗਈ ਬਾਤ ਹੈ।
ਭਾਈ ਸਾਹਿਬ, ਇਨਸਾਨੀਅਤ ਵੀ होती है।
ਕਮਾਲ ਦੀ ਗੱਲ ਹੈ।
ਸ਼ੇਰ ਜੀ, ਇਹ ਕੱਲ ਦਾ ਮੈਨੇਜ ਕਰਨ ਤੇ ਲੱਗਾ, ਕੱਲ ਦਾ ਪ੍ਰੈਸ਼ਰ ਕਰ ਰਿਹਾ।
ਸਿਰਫ ਮੇਰੇ ਰੱਬ ਦੇ ਨਿਆਂ ਤੋਂ ਡਰੋ।
ਭਾਈ ਜੀ, ਤੁਸੀਂ, ਭਾਈ ਜੀ, ਮੈਂ ਤਾਂ ਕਹਿੰਦਾ ਤੁਸੀਂ ਤਾਂ ਖਤਮ ਹੋ, ਸਾਡੇ ਵਾਲੇ ਪਾਸੇ ਆ ਕੇ ਖੜਨਾ ਚਾਹੀਦਾ। ਇਹ ਹੁਣ ਸਾਨੂੰ ਇੱਥੇ ਖੜੇ ਤੇ ਲੱਗ ਕੇ ਮਾਰਨਗੇ।
भाई है जितना तू है मेरा।
अच्छा, कहो ना वो गलत है, कहो ना गलत है वो।
दोनों में कोई अंतर नहीं है। कोई अंतर नहीं है ना आशीष में ना तेरे में, ठीक है?
उसने पगड़ी क्यों उतारी भाई?
मेरा रिश्तेदार है वो।
पगड़ी ऐसे मिल गई क्या? पगड़ी ऐसे मिल गई?
ਸ਼ਾਂਤ ਹੋਵੋ, ਸ਼ਾਂਤ ਹੋਵੋ, ਕੁਝ ਨਹੀਂ ਹੋਇਆ।
ਬਦਮਾਸ਼ ਪੜ ਰਹੇ ਯਾਰ, ਧਮਕਾ ਰਹੇ ਆ ਵੇ ਸਭ ਤੋਂ। ਜਸਟਿਸ ਭਾਜੀ, ਸਾਰਿਆਂ ਨੂੰ ਇੱਥੇ ਪ੍ਰਦਰਸ਼ਨ ਕਰਨ ਦਾ ਹੱਕ ਹੈ ਨਾ। ਅਸੀਂ ਭਾਰਤ ਦੇ, ਹਾਂਜੀ, ਯੋ ਧਮਕਾ ਰਿਹਾ ਮੈਂ, ਯੋ ਬਾਗ ਬਾਗ ਕਰ ਰਿਹਾ, ਹਮ ਕਹਾਂ ਧਮਕਾ ਰਹੇ हैं?
चढ़ के इसके ऊपर सारे या कल्ला तुम 50।
अच्छा, ऐसे तो बात है यार,
50 चढ़ के इसके
आशीष कुमार की बातें कर रहे हैं।
और
ਕੋਈ ਗੱਲ ਨਹੀਂ।
ਮੁਰਦਾਬਾਦ, ਮੁਰਦਾਬਾਦ,
ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਰ ਇਲਜ਼ਾਮ ਥੋੜੇ ਐਸਆਈ ਤੇ ਲੱਗੇ ਨੇ ਕਿ ਅੰਦਰ ਬੁਲਾ ਕੇ ਉਹਨੂੰ ਕੁੱਟਿਆ ਗਿਆ।
ऐसा कुछ नहीं है, उसको जांच का विषय है।
ਉਹ ਕਹਿੰਦੇ ਅਸੀਂ ਮੁਰਦਾਬਾਦ, ਕਰੰਟ ਲਾਇਆ ਗਿਆ, ਕਰੰਟ ਲਾਇਆ ਗਿਆ ਅੰਦਰ ਬੁਲਾ ਕੇ।
ਸਰ,
ਐਸਆਈ ਨੂੰ ਲਾਈਨ ਹਾਜ਼ਰ ਕਰਿਆ ਕਿਸੇ ਨੂੰ?
अभी ऐसा कुछ भी नहीं है, ये जानबूझ के ये माहौल खराब करने वाले लोग हैं, ये सामाजिक लोग हैं ये।
ਅਸੀਂ ਕੱਲ ਦੇ ਦੇਖ ਰਹੇ ਆ, ਆ ਜਿਹੜੇ ਵਕੀਲ ਸਾਹਿਬ ਨੇ, ਇਹ ਪੁਲਿਸ ਵਾਲਿਆਂ ਦੀ ਪੈਰਵਾਈ ਕਰਦੇ ਪਏ ਨੇ। ਇਹਨਾਂ ਨੂੰ ਪੁੱਛੋ ਵੀ ਕਰਨ ਕੀ ਆਏ ਨੇ। ਜੇ ਮੈਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਪੁਲਿਸ ਵਾਲੇ ਦੀ ਪੈਰਵਾਈ ਕਰਦੇ ਹੋ, ਫਿਰ ਤੁਸੀਂ ਪੱਗ ਵਾਲੇ ਦੇ ਨਾਲ ਨਹੀਂ ਖੜਦੇ, ਮੈਨੂੰ ਕੀ ਗਲਤ ਬੋਲਤਾ? ਇਹ ਕੱਲ ਦਾ ਪੁਲਿਸ ਵਾਲਿਆਂ ਦੀ ਪੈਰਵਾਈ ਕਰਨ ਤੇ ਲੱਗਾ। ਉਹਨੂੰ, ਉਹ ਮੁੰਡੇ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ ਵੀ ਇਹਨਾਂ ਨੇ ਪਿੱਛੇ ਹੋ ਜਾਣਾ, ਤੇਰੇ ਤੇ ਤੂੰ ਸਾਰੀ ਉਮਰ ਚੱਲਣਾ। ਉਹ ਮੁੰਡੇ ਨੂੰ ਡਰਾ ਧਮਕਾ ਰਹੇ ਨੇ। ਇਹ ਕੱਲ ਦੇ ਉਹਨਾਂ ਦੇ ਲੱਗੇ ਹੋਏ ਨੇ। ਤੇ ਜੇ ਆਪਾਂ ਨੂੰ ਇਹਨੂੰ ਕਹਿਤਾ ਵੀਰ ਜੀ ਤੁਸੀਂ ਪੱਗ ਦੀ ਲਾਜ ਰੱਖ ਲਓ, ਕੀ ਗਲਤ ਕਹਿਤਾ ਮੈਂ ਇਹਨਾਂ ਨੂੰ? ਮੈਂ ਉਰੇ ਕੋਈ ਰਾਜਨੀਤੀ ਨਹੀਂ ਕਰ ਰਿਹਾ ਜਿਵੇਂ ਇਹ ਸੋਚਦੇ ਪਏ ਨੇ। ਮੇਰੇ ਇੱਥੇ ਕੋਈ ਪਾਰਟੀ ਦਾ ਬੰਦਾ ਨਹੀਂ ਖੜਾ, ਮੈਂ ਪੱਗ ਲਈ ਖੜਾ। ਗੁਰੂ ਸਾਹਿਬ ਨੇ ਦਾਤ ਬਖਸ਼ੀ ਏ, ਸਿੱਖੀ ਸਾਨੂੰ ਐ ਨਹੀਂ ਮਿਲੀ। ਗੁਰੂ ਸਾਹਿਬ ਨੇ ਸਰਬੰਸ ਵਾਰਤਾ, ਪਿਤਾ ਵਾਰਤਾ, ਬੱਚੇ ਵਾਰਤੇ, ਮਾਂ ਵਾਰਤੀ।
ਪਰ ਪੁਲਿਸ ਅਫਸਰ ਹੁਣੇ ਕਹਿ ਕੇ ਗਏ ਗੈਰ ਸਮਾਜੀ ਤੱਤ ਹੈ, ਕੋਈ ਅਜਿਹੀ ਕੋਈ ਗੱਲਬਾਤ
ਫਿਰ ਨਹੀਂ ਹੈ ਤੇ ਅਗਰ ਨਹੀਂ ਕੁੱਟ ਮਾਰ ਹੋਈ ਤੇ ਫਿਰ ਮੈਡੀਕਲ ਬੋਲਦਾ ਪਿਆ ਉਹਨਾਂ ਦਾ ਮੈਡੀਕਲ।
ਐਸਆਈ ਕਹਿੰਦੇ
ਕੈਮਰੇ ਚੈੱਕ ਕਰਾਓ ਨਾ।
ਕੈਮਰੇ ਚੈੱਕ ਕਰਾਓ।
ਅੰਦਰ ਕੈਮਰੇ ਲੱਗੇ ਆ, ਮੁੰਡੇ ਨੂੰ ਲੈ ਕੇ ਗਏ ਆ, ਮੁੰਡਾ ਬਾਹਰ ਹੈ, ਪੱਗ ਤੋਂ ਬਗੈਰ ਸੀਗਾ ਉਹ।
ਇੱਥੇ ਪ੍ਰੀਜ਼ਰਵੇਸ਼ਨ ਇਹਨਾਂ ਦੇ ਪ੍ਰੀਜ਼ਰਵ ਕਰਾਓ।
ਕੈਮਰੇ ਅੰਦਰ ਕੈਮਰੇ ਲੱਗੇ ਆ।
ਇਹਨਾਂ ਨੇ ਆਪਣੇ
ਸਾਰੇ ਕੈਮਰੇ ਲੱਗੇ ਉੱਥੇ ਜਿਸ ਕਮਰੇ ਦੇ ਵਿੱਚ ਕੁੱਟਮਾਰ ਹੋਈ ਆ, ਉਹਦੇ ਚ ਕੈਮਰੇ ਨਹੀਂ ਸਿਰਫ ਲੱਗੇ। ਉਹ ਬੰਦਾ ਉੱਥੇ ਲੈ ਕੇ ਤਾਂ ਗਿਆ, ਉਹਨੂੰ ਪਤਾ ਇੱਥੇ ਕੈਮਰੇ ਲੱਗੇ, ਕੋਈ ਐਵੀਡੈਂਸ ਨਹੀਂ ਹੋਣਾ, ਪਰ ਬੰਦਾ ਜਿੱਥੋਂ ਲੈ ਕੇ ਗਿਆ ਸਾਰੇ ਆਪਣਾ ਕੈਮਰੇ ਲੱਗੇ ਨੇ ਉੱਥੇ, ਕਢਾਓ।
ਸਰ, ਇਹਨਾਂ ਗੱਲਾਂ ਤੇ ਕੁਝ ਬੋਲਣਾ ਚਾਹੋਗੇ ਜੀ? ਬੋਲਣਾ ਚਾਹੋਗੇ ਇਸ ਮੈਟਰ ਤੇ ਕੁਝ? ਕਿਉਂਕਿ ਤੁਸੀਂ ਪੁਲਿਸ ਨਾਲ ਰਾਬਤਾ ਕਰਕੇ ਬਾਹਰ ਆਏ ਨਾ, ਕੀ ਮੈਟਰ ਕੀ?
ਮੈਂ ਰਾਬਤਾ ਕਰਕੇ ਨਹੀਂ ਆਇਆ, ਮੈਂ ਬਾਹਰੋਂ ਆਇਆ। ਇਸ ਮੁੰਡੇ ਦੇ ਨਾਲ ਜੋ ਗੱਲ ਹੋਈ ਸੀਗੀ, ਇਹ ਬੱਚਾ ਬਿਲਕੁਲ ਗੱਲ ਨੂੰ ਹੁਣ ਐਕਸਟਰਾ ਆਰਡੀਨਰੀ ਵਧਾਇਆ ਜਾ ਰਿਹਾ ਹੋਇਆ। ਥੱਪੜ ਥੁੱਪੜ ਜ਼ਰੂਰ ਵੱਜਿਆ ਪਰ ਮੈਂ ਤਾਂ ਆਇਆ, ਇਸ ਹੱਕ ਨਾਲ ਆਇਆ ਕਿਉਂਕਿ ਮੈਂ ਹੀ ਇਹਨੂੰ ਕੱਢ ਕੇ ਲੈ ਕੇ ਆਇਆ ਸੀ।
ਜੀ, ਕੇਸਾਂ ਦੇ ਵਿੱਚ ਥੁੱਕ ਨਹੀਂ ਸਿੱਟੀ ਗਈ? ਕੇਸਾਂ ਦੇ ਵਿੱਚ ਥੁੱਕ ਨਹੀਂ ਸਿੱਟੀ ਗਈ?
ਗੱਲ ਜੋ ਗੱਲ ਬਾਤ ਦੀ ਹੈ, ਜੋ ਗੱਲ ਮੈਂ ਦੇਖੀ ਹੈ, ਮੈਂ ਮੁੰਡਾ ਬਿਲਕੁਲ ਸਹੀ ਸਲਾਮਤ ਲੈ ਕੇ ਆਇਆ।
ਕੱਢ ਕੇ ਲੈ ਕੇ ਆ ਫਿਰ ਕੀ ਕੀ ਸੱਜਤਾ ਹੋ ਰਹੀ ਸੀ ਨਾ ਬਾਈ ਜੀ?
ਅਰੇ ਕੱਢ ਕੇ ਮੀਨਸ ਵੀ ਥਾਣੇ ਚੋਂ ਬਾਹਰ ਲੈ ਕੇ ਆਇਆ ਮੈਂ।
ਇਹ ਮੰਦਰ ਹੈ ਜੇ
इससे बोलो, इससे बुलवा लो, जितनी मर्जी बुलवाओ। ये कौन ठेकेदार हो रहे सबके? ये बोल ले
ਉਹ ਬੋਲ ਰਹੇ, ਉਹ ਬੋਲ ਰਹੇ ਕਿ ਸਰ
ਉਹਨੇ ਤੇ ਸ਼ਰੇਆਮ।
ਓ ਯਾਰ, ਆਰਾਮ ਨਾਲ, ਆਰਾਮ ਨਾਲ।
ਉਹਦੀ ਵੀਡੀਓ ਦੇਖ ਕੇ ਅਸੀਂ ਆ ਰਹੇ ਹਾਂ।
ਸਰ
ਵੀਡੀਓ ਦੇਖ ਕੇ ਆ ਰਹੇ ਹਾਂ।
सारे
हम इसकी वीडियो देख के आ रहे हैं सर।
50 जने सारे इस पर चढ़ोगे तुम?
इस पे चढ़ेंगे और
ਸਰ, ਉਹ ਬੋਲ ਰਹੇ हैं ਕਿ
आप बताओ ना, आप बताओ।
अरे अरे, मेरी बात, आप इसको ठेकेदार हो, आप ठेकेदार हो फिर।
ब्रदर, मेरी बात। सर, मैंने ये नहीं, मैं ठेकेदार नहीं, आप भी ठेकेदार नहीं हो।
मेरे बात सुनो। कौन हो?
हमने इनसे ये पूछा, सर, आप you are the appointed by the this person?
ਹਾਂ ਹਾਂ।
ਲਿਆਓ FIR ਦਾ ਕਰੋ, ਉਹਦਾ ਵਕਾਲਤਨਾਮਾ ਦਿਖਾ ਦਿਓ, ਸਾਈਨ ਕੀਤਾ ਹੈ।
ਸਾਰਾ ਕੁਝ ਦਿਖਾਉਂਦੇ।
ਬ੍ਰਦਰ, ਮੇਰੀ ਗੱਲ ਸੁਣੋ।
ਤੁਹਾਨੂੰ ਮੈਂ ਜਿੱਦ ਨਾ ਕਰੋ।
You are law graduate.
ਸਰ, ਇਹ ਕਹਿ ਰਹੇ ਆ ਕਿ ਸਾਡੇ ਧਰਨੇ ਨੂੰ ਵੀ ਜਿਹੜਾ ਕੀ ਹੈ ਛੇੜਛਾੜ ਕੀਤੀ ਜਾ ਰਹੀ ਹੈ, ਬੈਠਣ ਨਹੀਂ ਦਿੱਤਾ ਜਾ ਰਿਹਾ।
भाई, धरने की सुन ले बात, धरने के लिए परमिशन चाहिए ना, परमिशन है कि पूछो इनसे, धरने परमिशन पूछो इनसे पहले भैया, पूछो।
ਇਹ ਤੁਹਾਡਾ ਬੰਦਾ ਜੀ। ਉਹ ਪਰਮਿਸ਼ਨ ਦੀ ਗੱਲ ਕਰਦੇ ਆ, ਕਹਿੰਦੇ ਪਰਮਿਸ਼ਨ ਹੈ ਧਰਨੇ ਦੀ, ਇਹ ਕਹਿੰਦੇ।
ਪਰਮਿਸ਼ਨ ਤਾਂ ਲੈ ਜਾਓ ਸਾਨੂੰ, ਚੱਕ ਲਓ, ਚੱਕ ਲਓ, 144 ਚ ਚੱਕ ਲੋਗੇ ਨਾ।
ये अराजकता है, ये अराजकता है, इसे अराजकता
ਪਰ ਸਰ, ਜੇ ਧਰਨਾ
ਇੰਟੀਮੇਸ਼ਨ ਦੇ ਕੇ ਤੁਹਾਨੂੰ ਧਰਨਾ ਲਾਇਆ, ਇੰਟੀਮੇਸ਼ਨ ਦੇ ਕੇ ਬਾਈ ਵੀਡੀਓ ਸੁਣੋ, ਸਾਰੇ ਨੇ ਇੰਟੀਮੇਸ਼ਨ ਦੇ ਕੇ ਧਰਨਾ ਲਾਇਆ।
ਅਸੀਂ ਅੰਦਰ ਲੈ ਗਿਆ ਮੁੰਡੇ ਨੂੰ, ਕੁੱਟਿਆ ਗਿਆ।
सरदार जी, मुझे ना समझा।
ਨਹੀਂ ਸਮਝਾ ਥੋੜੀ।
ਸਰ, ਇੰਟੀਮੇਟ ਉਹ ਕਹਿ ਰਹੇ ਸਰ।
मैं बहुत समझदार हूँ।
ਉਹ ਕਹਿ ਸਰ, ਉਹ ਕਹਿ ਰਹੇ ਤੁਹਾਨੂੰ ਇੰਟੀਮੇਟ ਕੀਤਾ ਸੀ ਧਰਨੇ ਰਿਗਾਰਡਿੰਗ। क्या आपको इंटीमेट किया गया था धरने के रिगार्डिंग? वो बोल रहे हैं कि हमने इंटीमेट करा था।
भाई, मैं तो इन्हें परमिशन दे नहीं सकता यहाँ बैठने की, ना मैंने परमिशन दी नहीं बैठने की। इंटीमेट करने से कुछ थोड़ा हो जाता है।
ਜੀ, ਪਰ ਰੂਸ ਵੀ ਤਾਂ ਉਹ ਕਹਿੰਦੇ ਪੁਲਿਸ ਪ੍ਰਸ਼ਾਸਨ ਨਾਲ ਹੀ ਹੈ, ਫਿਰ ਪਰਮਿਸ਼ਨ ਅਸੀਂ ਉਹਨਾਂ ਕੋਲ ਲਈ।
भाई, जिसका मुद्दा वो पीछे खड़ा, वो बोल ना रहा। ये जो है असामाजिक तत्व है, समाज में विष घोलने वाले लोग हैं ताकि फूट पड़े। ये वो लोग हैं ये, ठीक है ना?
अगर हम असामाजिक तत्व FIR दिखा दो कोई हमारे खिलाफ। कमाल की बात हो रही है जी। आप किसी को भी सामाजिक बोल दोगे? आप किसी को भी सामाजिक बोल दोगे? कोई हमारे पास कोई एविडेंस है? कोई हमारे पे पर्चा चल रहा है समाज?
आप किसी को भी बोल दोगे? आप सीधे नहीं, आप एक रिस्पेक्टेबल नागरिक को बोलते हो सामाजिक तत्व है?
कौन सा?
आप ऐसे बोल दोगे?
आपने अभी इनको बोला ना।
कमाल की बात है सर।
ਇਹ ਇਨਸਾਫ ਦਾ ਮੰਦਰ ਹੈ ਬਾਈ ਜੀ, ਜੇ ਟੌਰਚਰ ਰੂਮ ਹੈ, ਜੇ ਧੱਕਾ ਨਾ ਹੁੰਦਾ, ਜੇ ਤੁਸੀਂ ਇਨਸਾਫ ਕਰਦੇ, ਸਾਡੇ ਤੋਂ ਕੋਈ ਨਾ ਹੁੰਦਾ।
ਕੋਈ ਗੁੰਡਾ ਕਵਾਂਗੇ? ਅਸੀਂ ਅਸਮਾਜਿਕ ਤੱਤਵ ਆ, ਗੁੰਡਾ ਜਿਹੜਾ ਅੰਦਰ ਲੈ ਕੇ ਕੁੱਟ ਕੇ ਕੁੱਟ ਰਿਹਾ ਉਹਨੂੰ।
ਆਪਣਾ ਇਨਸਾਫ ਨਾ ਮੰਗੋ ਚੰਡੀਗੜ੍ਹ ਸ਼ਹਿਰ ਦੇ ਵਿੱਚ।
ਜਿਤਨਾ ਮੁੱਦਾ ਚੁੱਕਿਆ ਜਾ ਚੁੱਕ ਲੈ, ਕੋਈ ਨਾ।
ਸਰ, ਆਪਣਾ ਇਨਸਾਫ ਨਾ ਮੰਗੋ, ਇਹ ਧਮਕੀ ਵਾਲਾ ਕੰਮ ਹੈ। ਕਮਾਲ ਦੀ ਗੱਲ ਹੈ, ਧਮਕੀਆਂ ਸ਼ਰੇਆਮ ਦਿੰਦੇ ਤੁਸੀਂ।
ਇਹ ਚੰਡੀਗੜ੍ਹ 'ਚ ਰਹਿ ਕੇ
ਤਾਂ ਬਿਲਕੁਲ ਉਧਰ ਚੰਡੀਗੜ੍ਹ ਪੁਲਿਸ ਵੀ ਜਿਹੜਾ ਕੀ ਆਮੋ ਸਾਹਮਣੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੈਰ ਸਮਾਜੀ ਤੱਤ ਨੇ ਤੇ ਇਧਰੋਂ ਇਹਨਾਂ ਦਾ ਕਹਿਣਾ ਕਿ ਅਸੀਂ ਇੰਟੀਮੇਟ ਕੀਤਾ ਸੀਗਾ, ਉਸ ਤੋਂ ਬਾਅਦ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਤਾਂ ਲਗਾਤਾਰ ਜਿਹੜੀ ਇਹ ਤਲਖੀ ਹੁੰਦੀ ਨਜ਼ਰ ਆ ਰਹੀ ਹੈ ਜੀ।
ਸਮਾਜਿਕ ਤੱਤਵ ਦੇ
ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਪੁਲਿਸ ਦਾ ਸਿੱਧਾ ਸਿੱਧਾ ਕਹਿਣਾ ਕਿ ਤੁਹਾਡੇ ਕੋਲ ਨਾ ਤਾਂ ਕੋਈ ਪਰਮਿਸ਼ਨ ਹੈ ਧਰਨੇ ਦੀ, ਤੁਸੀਂ ਗੈਰ ਸਮਾਜੀ ਤੱਤ ਹੋ, ਤੁਸੀਂ ਇਸ਼ੂ ਬਣਾ ਰਹੇ ਹੋ ਜਾਣਬੁੱਝ ਕੇ?
ਵੀਰ ਜੀ, ਇਹ ਜਿਹੜੇ ਬੰਦੇ ਆਏ ਨੇ ਨਾ ਹੁਣ ਰੋਹਿਤ ਕੁਮਾਰ, ਇਹਨਾਂ ਨੇ ਬਹੁਤ ਜ਼ਿਆਦਾ ਵਰਡਸ 'ਚ ਗੱਲਾਂ ਕੀਤੀਆਂ ਨੇ ਜਿਹੜੀਆਂ ਕਿ ਇੱਕ ਜ਼ਿੰਮੇਵਾਰ ਅਫਸਰ ਨੂੰ ਕਰਨੀਆਂ ਨਹੀਂ ਚਾਹੀਦੀਆਂ। ਉਹ ਵੀ ਆਸ਼ੀਸ਼ ਕੁਮਾਰ ਦੇ ਭਾਜੀ, ਮੈਂ ਕਹਿਣਾ ਨਹੀਂ ਚਾਹੁੰਦਾ, ਇਹ ਵੀ ਰੋਹਿਤ ਕੁਮਾਰ ਹੈ ਠੀਕ ਹੈ, ਤੇ ਇਹਨੇ ਆ ਕੇ ਇਹ ਕਿਹਾ ਵੀ ਤੁਸੀਂ ਇੱਥੇ ਪ੍ਰਦਰਸ਼ਨ ਹੀ ਕਰ ਨਹੀਂ ਸਕਦੇ, ਤੁਸੀਂ ਇੱਥੇ ਆਪਣਾ ਵਿਰੋਧ ਹੀ ਨਹੀਂ ਦਰਜ ਕਰਾ ਸਕਦੇ, ਤੁਸੀਂ ਸਾਡੀਆਂ ਪੱਗਾਂ ਲਾਹੋ ਵੀਰ ਜੀ, ਤੁਸੀਂ ਥੁੱਕ ਸੱਟੋ, ਤੁਸੀਂ ਕਰੰਟ ਲਾਓ, ਤੁਸੀਂ ਟੌਰਚਰ ਬਣਾਤਾ ਭਾਜੀ 17 ਸੈਕਟਰ ਦੇ ਥਾਣੇ ਨੂੰ ਟੌਰਚਰ ਇੱਕ ਥਾਣਾ ਬਣਾ ਦਿੱਤਾ।
ਜੀ।
ਤੁਸੀਂ ਇੰਨਾ ਤਸ਼ੱਦਦ ਕਰੋ ਤੇ ਅਸੀਂ ਬਹਿ ਕੇ ਵਿਰੋਧ ਵੀ ਨਹੀਂ ਕਰ ਸਕਦੇ, ਇਹ ਕਿੱਦਾਂ ਦੀਆਂ ਗੱਲਾਂ ਨੇ? ਮੈਂ ਬ੍ਰਦਰ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹਨਾ, ਇਹ ਸੈਂਟਰ ਹੈ, ਯੂਟੀ ਹੈ, 350 ਇਅਰ ਸੈਰੇਮਨੀ ਚੱਲ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਐਨੀਵਰਸਰੀ। ਉਹਦੇ ਲਈ ਮੋਦੀ ਜੀ ਪੱਗਾਂ ਬੰਨ੍ਹ ਬੰਨ੍ਹ ਕੇ ਘੁੰਮ ਰਹੇ ਨੇ, ਯੋਗੀ ਜੀ ਪੂਰੇ ਭਾਰਤ ਦਾ ਗੇੜਾ ਲਾ ਰਹੇ ਨੇ ਕਿ ਅਸੀਂ ਸਿੱਖ ਗੁਰੂਆਂ ਦਾ ਬੜਾ ਸਤਿਕਾਰ ਕਰਦੇ ਹਾਂ, ਤੇ ਜੇ ਸਿੱਖ ਗੁਰੂਆਂ ਦਾ ਕਰਦੇ ਹੋ ਤੇ ਸਿੱਖਾਂ ਦਾ ਵੀ ਕਰਦੇ ਹੋ ਨਾ ਜੇ ਤੁਸੀਂ ਸਿੱਖਾਂ ਦਾ ਇੰਨਾ ਸਤਿਕਾਰ ਕਰਦੇ ਹੋ, ਸੈਂਟਰ ਦੇ ਵਿੱਚ ਤੁਹਾਡਾ ਇਹ ਚੰਡੀਗੜ੍ਹ ਹੈ ਯੂਟੀ, ਇਹਦੇ ਵਿੱਚ ਐਦਾਂ ਤਸ਼ੱਦਦ, ਇਹ ਤੀਜੇ ਦਿਨ ਚ ਦੂਜੀ ਵਾਰਦਾਤ ਹੀ ਵੀਰ, ਤੇ ਰੋਜ਼ ਦੇ ਰੋਜ਼ ਇੱਧਰ ਚੱਲ ਰਿਹਾ ਆ।
ਜੀ।
ਜੇ ਵਾਕਈ ਤੁਸੀਂ ਸਿੱਖਾਂ ਦੇ ਹਮਾਇਤੀ ਹੋ ਤੇ ਵਿੱਚ ਆ ਕੇ ਬੋਲੋ।
ਤੁਹਾਨੂੰ ਲੱਗਦਾ ਕਿ ਉਹ ਕੁਮਾਰ, ਤੁਸੀਂ ਕਿਹਾ ਕਿ ਦੋਵੇਂ ਕੁਮਾਰ ਨੇ ਜਾਂ ਹਰਿਆਣੇ ਤੇ ਨੇ, ਇਸ ਕਰਕੇ ਫਰਕ ਕੀਤਾ
ਵੀਰ ਜੀ ਪੈ ਰਿਹਾ ਜੀ, ਇਹ ਤੇ ਗੱਲ ਹੈ ਹੀ ਹੈ ਕਿਤੇ ਨਾ ਕਿਤੇ ਵੀਰ ਜੀ ਇਹ ਮਤਲਬ ਸਿੱਖ ਰਿਲੀਜਨ ਨੂੰ ਇੱਕ ਟਾਰਗੇਟ ਕਰ ਰਹੇ ਨੇ। ਐਦਾਂ ਦੇ ਲੋਕ ਇਕੱਠੇ ਕੀਤੇ ਗਏ ਨੇ ਚੰਡੀਗੜ੍ਹ ਦੇ ਵਿੱਚ ਖਾਸ ਤੌਰ ਤੇ, ਜਿਨ੍ਹਾਂ ਦੀ ਇੱਕ ਯੂਨਿਟੀ ਬਣਾਈ ਗਈ ਹੈ ਜਿਹੜੀ ਸਿੱਖ ਨੌਜਵਾਨਾਂ ਤੇ ਟਾਰਗੇਟ ਕਰੇ। ਸੋ ਕਿਤੇ ਨਾ ਕਿਤੇ ਬ੍ਰਦਰ ਉਹ 90s ਦੇ ਵਿੱਚ ਦੁਬਾਰਾ ਇਹ ਲੈ ਕੇ ਆਉਣਾ ਚਾਹ ਰਹੇ ਨੇ ਚੀਜ਼ ਨੂੰ। ਆਪਾਂ ਬਹੁਤ ਸਤਿਕਾਰ ਨਾਲ ਸਾਰੇ ਇੱਥੇ ਬੈਠੇ ਆ, ਸਾਰੇ ਬਾਣੀ ਪੜ੍ਹਨ ਵਾਲੇ, ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਆ ਕੇ ਬੜਾ ਆਪਣਾ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ ਜੋ ਕਿ ਸਾਨੂੰ ਇੱਕ ਰਾਈਟ ਕਨਸਟੀਟਿਊਸ਼ਨ ਨੇ ਦਿੱਤਾ, ਉਹ ਕਰ ਰਹੇ ਹਾਂ। ਉਹਦੇ ਵਿੱਚ ਇਹ ਰੋਹਿਤ ਕੁਮਾਰ ਵਰਗੇ ਜਿੰਨੇ ਵੀ ਅਫਸਰ ਨੇ ਆ ਰਹੇ ਨੇ, ਆਪਣੀ ਡਿਊਟੀ ਤੋਂ ਪਾਰ ਕਰਕੇ ਆ ਰਹੇ ਨੇ। ਮੈਨੂੰ ਲੱਗਦਾ ਹੈ ਹੁਣ ਇਹ ਉਸ ਗੱਲ ਨੂੰ ਨਾ ਸਾਰਾ ਮਿੱਟੀ ਪਾਣਾ ਚਾਹੁੰਦੇ ਨੇ। ਇਹਨਾਂ ਦੇ ਅਫਸਰ ਕੋਲ ਗਲਤੀ ਤਾਂ ਹੋ ਗਈ ਹੈ, ਠੀਕ ਹੈ, ਇਹਨਾਂ ਨੇ ਕਰ ਲਿਆ ਆ। ਉਹ ਹੁਣ ਇਹ ਚਾਹ ਰਹੇ ਨੇ ਕਿ ਜਥੇਬੰਦੀਆਂ ਇਕੱਠੀਆਂ ਹੋ ਕੇ ਵਿਰੋਧ ਨਾ ਕਰਨ ਤੇ ਮਿੱਟੀ ਪਾਈ ਜਾਵੇ।
ਇਸ ਕਰਕੇ ਤੁਹਾਨੂੰ ਲੱਗਦਾ ਕਿ ਉਸ ਪਾਸੋਂ ਇੱਧਰ ਆਉਣ ਦੀ ਕੋਸ਼ਿਸ਼ ਹੋ ਰਹੀ ਹੈ?
ਬਿਲਕੁਲ ਬਿਲਕੁਲ ਹਾਂਜੀ, ਹੋ ਸਕਦਾ ਇਸ ਤੋਂ ਵੱਧ ਵੀ ਇਹ ਕਰਨ।
ਇਨਸਟੀਗੇਟ ਕਰਨ ਦੀ।
ਇਹ ਜਿਹੜੇ ਅਫਸਰ ਨੇ ਰੋਹਿਤ ਕੁਮਾਰ, ਮਨੀਸ਼ ਕੁਮਾਰ ਜਾਂ ਜਿੰਨੇ ਵੀ ਨੇ, ਇਹ ਹੋ ਸਕਦਾ ਸਾਨੂੰ ਹਿੱਟ ਵੀ ਕਰਨ। ਇਹ ਬਾਦਲ ਸਾਹਿਬ, ਕਿਰਪਾਲ ਸਿੰਘ ਜੀ ਬੈਠੇ ਨੇ, ਹੋ ਸਕਦਾ ਜੇ ਇਹ ਕੁੱਦ ਕੁੱਦ ਕੇ ਆ ਕੇ ਸਾਨੂੰ ਹਿੱਟ ਵੀ ਕਰ ਸਕਦੇ ਨੇ।
ਜੀ ਜੀ
ਜੀ ਬਿਲਕੁਲ। ਤੇ ਜੇਕਰ ਅਜਿਹਾ ਹੁੰਦਾ ਤਾਂ ਅਗਲਾ ਰੁਖ ਕੀ ਹੋਏਗਾ? ਕਿਉਂਕਿ ਫਿਲਹਾਲ ਜੋ ਤੁਸੀਂ ਕਹਿੰਦੇ ਹੋ ਕਿ ਜੋ ਸਾਡੀਆਂ ਮੰਗਾਂ ਸੀ ਉਹ ਸੁਣੀਆਂ ਜਾਣ ਤਾਂ ਅਸੀਂ ਸ਼ਾਇਦ ਉੱਠ ਜਾਂਗੇ, ਪਰ ਅਜਿਹੀ ਸਥਿਤੀ ਲੱਗ ਨਹੀਂ ਰਹੀ।
ਹਾਂਜੀ ਵੀਰ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ, ਬਸ ਹੁਣ ਮਿੱਟੀ ਪਾਉਣ ਦੇ ਲੱਗੇ ਹੋਏ ਨੇ। ਪਰ ਵੀਰ ਜੀ, ਜਥੇਬੰਦੀਆਂ ਐਨ ਤਿਆਰ ਬਰ ਤਿਆਰ ਨੇ, ਹੋਰ ਸਾਡੇ ਵੀਰ ਸਾਰੇ ਇੱਥੇ ਆ ਰਹੇ ਨੇ। ਰੱਖਣਾ ਆਪਾਂ ਕੰਮ ਪੀਸਫੁਲੀ ਹੈ, ਪਰ ਵੀਰ ਜੀ ਇਹਨੂੰ ਆਪਾਂ ਲਾ ਕੇ ਰੱਖਾਂਗੇ ਸਿਰੇ ਹੁਣ।
ਜੀ।
ਹਾਂ, ਸ਼ਾਂਤਮਈ ਛੱਡ ਕੇ ਰੱਖਾਂਗੇ ਤੇ ਸਿਰੇ ਲੱਗੂਗਾ ਕੰਮ।
ਕਿਉਂਕਿ ਜਿਵੇਂ ਨੌਜਵਾਨ ਨੇ ਵੀ ਦੱਸਿਆ, ਜੋ ਪੁਲਿਸ ਵਾਲੇ ਕਹਿ ਰਹੇ ਆ ਕਿ ਉਹ ਨੌਜਵਾਨ ਨੂੰ ਬੋਲਣ ਦਿਓ, ਉਹ ਨੌਜਵਾਨ ਦਾ ਜਦੋਂ ਮੈਂ ਇੰਟਰਵਿਊ ਕਰ ਰਿਹਾ ਸੀ ਤਾਂ ਉਹਨੇ ਕਿਹਾ ਕਿ ਮੈਨੂੰ ਚੈਲੰਜ ਵੀ ਕੀਤਾ ਗਿਆ ਕਿ ਲੈ ਮੈਂ ਤਾਂ ਕਰਤਾ ਜੋ ਕਰਨਾ ਸੀ।
ਹੋਰ ਦੱਸੋ, ਹੋਰ ਤੁਸੀਂ ਕੀ ਚਾਹੁੰਦੇ ਹੋ? ਜਦੋਂ ਉਹ ਕਹਿੰਦਾ ਬੋਲਣ ਦੋ, ਖੁਦ ਨੌਜਵਾਨ ਕਹਿ ਰਿਹਾ ਇਹ ਗੱਲ, ਅਸੀਂ ਤਾਂ ਉਹ ਗੱਲ ਨਹੀਂ ਨਾ ਬੋਲ ਰਹੇ।
ਜੀ।
ਬੋਲੀ ਤਾਂ ਉਸ ਨੌਜਵਾਨ ਜਿਸ ਤੇ ਹੋਇਆ ਤਸ਼ੱਦਦ ਉਹ ਬੋਲ ਰਿਹਾ ਨਾ। ਅਸੀਂ ਖੜੇ ਹਾਂ ਸਿਰਫ ਪੱਗ ਵਾਸਤੇ, ਆਪਣੇ ਪੰਥ ਵਾਸਤੇ, ਕਿਉਂਕਿ ਸਾਡੀ ਪੱਗ ਦੀ ਬੇਅਦਬੀ ਹੋਈ ਹੈ, ਸਾਡੀ ਕੇਸਾਂ ਦੀ ਬੇਅਦਬੀ ਹੋਈ ਆ। ਜਦੋਂ ਤੱਕ ਸਾਨੂੰ ਇਹ ਮਤਲਬ ਕਿ ਪੂਰਾ ਉਹ ਨਹੀਂ ਦੇਣਗੇ, ਅਸੀਂ ਨਹੀਂ ਜਾਵਾਂਗੇ, ਇੱਥੋਂ ਉੱਠਾਂਗੇ ਨਹੀਂ ਬਸ।
ਤੋਂ ਹੀ ਇਹ ਲੱਗੇ ਹੋਏ ਨੇ, ਵਿਚੋਲੇ ਇਹਨਾਂ ਨੇ ਪਾਤੇ ਨੇ ਵੀ ਕੋਈ ਨਾ ਕੋਈ ਇਹਨੂੰ ਦਬਾਵੇ, ਇਹਨੂੰ ਡਰਾਵੇ। ਇਹਨੂੰ ਮੁੰਡੇ ਨੂੰ ਡਰਾਇਆ ਜਾ ਰਿਹਾ ਵੀ ਇਹ ਜਿਹੜੇ ਅੱਗੇ ਨੇ ਇਹ ਤਾਂ ਪੋਲੀਟੀਕਲ ਬੰਦੇ ਨੇ, ਇਹਨਾਂ ਨੇ ਤਾਂ ਲੰਘ ਜਾਣਾ, ਤੈਨੂੰ ਛੱਡ ਜਾਣਾ। ਔਰ ਮੈਂ ਤੁਹਾਨੂੰ ਦੱਸਦਾ, ਇੱਥੇ ਕੋਈ ਪੋਲੀਟੀਕਲ ਨਹੀਂ ਹੈਗਾ, ਇੱਥੇ ਸਾਰੇ ਸਿੱਖ ਧਰਮ ਨਾਲ ਜੁੜੇ ਨੇ, ਬਾਕੀ ਧਰਮਾਂ ਨਾਲ ਜੁੜੇ ਨੇ। ਇੱਥੇ ਧੱਕਾ ਹੋਇਆ, ਧੱਕੇ ਦੇ ਖਿਲਾਫ ਅਸੀਂ ਸਾਰੇ ਖੜੇ ਹਾਂ ਤੇ ਅਸੀਂ ਇੱਥੇ ਬਿਲਕੁਲ ਖੜੇ ਰਹਾਂਗੇ, ਡਟ ਕੇ ਬੈਠਾਂਗੇ। ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਸਾਡਾ ਹੁਣ ਇਹੀ ਘਰ ਹੈ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਉਹ ਸੀਆਈਡੀ ਵਾਲਾ ਮੁੰਡਾ ਆਇਆ ਸੀ, ਕੀ ਪੁੱਛ ਕੇ ਗਿਆ ਬਈ ਤੁਹਾਨੂੰ?
ਮੇਰਾ ਸਰ ਪਿੰਡ ਪੁੱਛ ਰਿਹਾ ਹੈਗਾ, ਡਿਟੇਲ ਪੁੱਛ ਰਿਹਾ ਵੀ ਕਿੱਥੋਂ ਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ। ਮੈਂ ਸਾਰੇ ਡਿਟੇਲ ਦਾ ਪੁੱਛ ਰਿਹਾ ਹੈਗਾ ਤੇ ਮੈਨੂੰ ਵਾਰ-ਵਾਰ ਹੀ ਇੱਦਾਂ ਪੁੱਛ ਰਹੇ ਨੇ, ਵਾਰ-ਵਾਰ ਹੀ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਮਾਫੀ ਮੰਗਵਾ ਦਿੰਨੇ ਆ। ਪਰ ਸਰ ਇੱਕ ਮਾਫੀ ਕੀ ਕਰ ਲੂ? ਇਹ ਤੋਂ ਪਹਿਲਾਂ ਵੀ ਚਾਰ ਜਣਿਆਂ ਨਾਲ ਇਹੀ ਸੇਮ ਪ੍ਰੋਸੈਸ ਹੋਇਆ, ਸੇਮ ਉਹਨਾਂ ਦੀ ਬੇਅਦਬੀ ਕੀਤੀ ਗਈ। ਮੈਥੋਂ ਮਾਫੀ ਮੰਗ ਕੇ ਖਹਿੜਾ ਛਡਾ ਲੂਗਾ, ਛੇਵਾਂ ਕੋਈ ਹੋਰ ਆ ਜਾਊਗਾ ਜੀ। ਇਹਨਾਂ ਨੇ ਕਦਰ ਨਹੀਂ ਕਰਨੀ ਗੀ, ਇਹਨਾਂ ਨੇ ਇਨਸਾਫ ਨਹੀਂ ਦੇਣਾ ਸਾਨੂੰ।
ਇਹ ਜਿਹੜਾ ਐਸਐਚਓ ਬੋਲ ਰਿਹਾ ਨਾ ਰੋਹਿਤ ਕੁਮਾਰ, ਪੁੱਛੋ ਇਹ ਜਦੋਂ ਅੰਦਰ ਡੀਐਸਪੀ ਨੂੰ ਮਿਲਣ ਗਿਆ, ਆ ਬਿਆਨ ਦੇ ਆਪਣੇ ਕੀ ਕਿਹਾ?
ਮੈਨੂੰ ਆਪ ਇਹਨਾਂ ਨੇ ਆਖਿਆ ਸੀਗਾ ਵੀ ਰਾਜੀਨਾਮਾ ਕਰ ਲਓ, ਅਸੀਂ ਸੌਰੀ ਮੰਗਵਾ ਦਿੰਨੇ ਆ, ਪੈਰੀ ਪਵਾ ਦਿੰਨੇ, ਮਾਫੀ ਮੰਗਵਾ ਦਿੰਨੇ ਆ।
ਜਿਹੜੇ ਅਫਸਰ ਇੱਥੇ ਕਹਿ ਰਹੇ ਸੀ ਕਿ ਮੁੰਡੇ ਤੋਂ ਬੁਲਾਓ, ਮੁੰਡੇ ਤੋਂ ਬੁਲਾਓ।
ਹਾਂਜੀ, ਉਹਨਾਂ ਨੇ ਆਪ ਮੈਨੂੰ ਆਖਿਆ ਹੈਗਾ ਵੀ ਅਸੀਂ ਸੌਰੀ ਬੁਲਵਾ ਦਿੰਨੇ ਆ, ਵੀ ਇਹਨੂੰ ਗੱਲ ਨੂੰ ਅੱਗੇ ਨਾ ਵਧਾਓ ਜੀ। ਤੇ ਸਰ ਸਾਨੂੰ ਇਨਸਾਫ ਚਾਹੀਦਾ ਸਾਡਾ ਜਿਹੜਾ ਬਣਦਾ ਹੈਗਾ, ਸਾਨੂੰ ਮਾਫੀ ਨਹੀਂ
ਮਤਲਬ ਕਿ ਇਹ ਮਾਮਲੇ ਦਬਾ ਰਹੇ ਆ ਨਾ ਫਿਰ।
ਤੁਹਾਨੂੰ ਲੱਗਦਾ ਉਹ ਪਿੰਡ ਵਗੈਰਾ ਪੁੱਛ ਕੇ ਗਏ ਆ ਕਿ ਇਹਨੂੰ ਹੋਰ ਤਰੀਕੇ ਪ੍ਰੈਸ਼ਰਾਈਜ਼ ਕੀਤਾ ਜਾਏਗਾ?
ਇਹਨਾਂ ਦਾ ਕੰਮ ਹੀ ਹੈ ਜੀ, ਪੁਲਿਸ ਦਾ ਕੰਮ ਕੀ ਹੈ ਵੀ ਕਿਸੇ ਨਾ ਕਿਸੇ ਪਾਸੋਂ ਉਹਨੂੰ ਦਬਾਅ ਬਣਾਇਆ ਜਾਵੇ ਜਿਹਦੇ ਵਿੱਚ ਉਹ ਰਾਜੀ ਹੋ ਜਾਏ ਸਾਡੇ 'ਚ ਬਸ।
ਜੀ।
ਔਰ ਮੈਂ ਮਾਨਯੋਗ ਅਦਾਲਤ ਅੱਗੇ ਅਸੀਂ ਚਾਹੁੰਦੇ ਹਾਂ ਵੀ ਮਾਨਯੋਗ ਅਦਾਲਤ ਕੋਈ ਐਸਆਈਟੀ ਬਣਾਵੇ, ਇਸ ਕੇਸ ਦੀ ਜਿਹੜੀ ਆ ਪੈਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੇ ਇਹਦਾ ਹੁਣ ਕੋਈ ਪੈਰਵਾਈ ਨਹੀਂ ਕਰਨੀ। ਪੁਲਿਸ ਪ੍ਰਸ਼ਾਸਨ ਨੇ ਠਾਣ ਲਿਆ ਵੀ ਉਹਨਾਂ ਨੇ ਉਸ ਜਿਹੜਾ ਬੰਦਾ ਵਾ ਆਸ਼ੀਸ਼ ਕੁਮਾਰ, ਉਹਨੂੰ ਬਚਾਉਣਾ ਵਾ। ਤੇ ਅਸੀਂ ਚਾਹੁੰਦੇ ਹਾਂ ਵੀ ਕੋਈ ਹੋਰ ਐਸਐਚਓ ਨੂੰ ਇਹ ਥਾਣਾ ਮਿਲੇ ਜਾਂ ਇਹ ਕੇਸ ਮਿਲੇ, ਬਾਹਰਲਾ ਕੋਈ ਐਸਐਚਓ, ਬਾਹਰਲਾ ਕੋਈ ਬੰਦਾ ਆ ਕੇ ਇਸ ਕੇਸ ਨੂੰ ਡੀਲ ਕਰੇ, ਕਿਉਂਕਿ ਇਹਨਾਂ ਨੇ ਪੂਰਾ ਠਾਣ ਲਿਆ ਵਾ, ਇਹਨਾਂ ਨੇ ਵਿਚੋਲੇ ਪਾ ਲਏ ਨੇ। ਇਹਨਾਂ ਨੂੰ ਪਤਾ ਵਾ ਵੀ ਇਹਨੂੰ ਇੱਕ ਵਾਰੀ ਕੋਈ ਡੱਕ ਲਵੇ, ਇਹ ਆਪਣੇ ਕੰਪਲੇਂਟ ਵਾਪਸ ਲਵੇ, ਮੈਟਰ ਰਫਾ ਦਫਾ ਹੋ ਜਾਣਾ ਹੈ।
ਇਸ ਕਰਕੇ ਇੱਥੇ ਬੜੇ ਵਿਚੋਲੇ ਆ ਰਹੇ ਨੇ। ਮੈਂ ਸਾਰਿਆਂ ਨੂੰ ਕਹਿਤਾ ਜੀ ਕੋਈ ਗੱਲ ਨਹੀਂ, ਅਸੀਂ ਉਰੇ ਬੈਠੇ ਆ, ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ।
ਸਾਡਾ ਸ਼ਾਂਤਮਈ ਪ੍ਰੋਟੈਸਟ ਆ। ਆਹ ਤੁਸੀਂ ਦੇਖ ਲਓ, ਦਰੀ ਸਾਈਡ ਤੇ ਵਿਛੀ ਆ ਸਾਈਡ ਤੇ ਬੈਠੇ ਆ, ਕੋਈ ਰੋਡ ਨਹੀਂ, ਕੋਈ ਕੁਛ ਨਹੀਂ, ਔਰ ਅਸੀਂ ਸਾਈਡ ਤੇ ਹੀ ਬੈਠੇ ਰਵਾਂਗੇ ਕਿਉਂਕਿ ਇਹ ਹਮੇਸ਼ਾ ਇਹੀ ਐਲੀਗੇਸ਼ਨ, ਦੇਖੋ ਜੀ ਇਹ ਰੋਡਾਂ ਰੋਕ ਦੇਣੇ, ਜਾਮ ਕਰ ਦੇਣਾ।
ਜੀ।
ਅਸੀਂ ਬਿਲਕੁਲ ਸਾਈਡ ਤੇ ਸ਼ਾਂਤ ਬੈਠੇ, ਜਦੋਂ ਸਾਨੂੰ ਡਿਸੀਜਨ ਦੇਣਗੇ ਉਸ ਤੋਂ ਬਾਅਦ ਅਸੀਂ ਇੱਥੋਂ ਜਾਵਾਂਗੇ।
ਸਾਨੂੰ ਇੰਡੀਪੈਂਡੈਂਟ ਜਾਂਚ ਚਾਹੀਦੀ ਹੈ ਜੀ, ਕਿਸੇ ਐਸਆਈਟੀ ਪ੍ਰੋਪਰ ਬਣੇ। ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਆ। ਇਹ ਇਨਸਾਫ ਦੇ ਮੰਦਰ ਕਹੇ ਜਾਂਦੇ ਸੀਗੇ, ਲੋਕਾਂ ਦਾ ਤਾਂ ਹੀ ਵਿਸ਼ਵਾਸ ਟੁੱਟਦਾ ਜਾ ਰਿਹਾ। ਇਹ ਤਾਂ ਇਹਨਾਂ ਨੇ ਘੱਲੂਘਾਰਾ ਕਾਲਾ ਘਰ ਬਣਾਇਆ ਪਿਆ ਅੰਦਰ। ਤੁਸੀਂ ਜਾਨਵਰਾਂ ਨਾਲ ਵੀ ਇਹ ਵਰਤਾਓ ਨਹੀਂ ਕਰਦੇ, ਤੁਸੀਂ ਐਂ ਕਿਵੇਂ ਕਿਸੇ ਦੀ ਬੇਅਦਬੀ ਕਰ ਦੋਗੇ? ਇਹ ਮੁੱਦਾ ਬਹੁਤ ਜ਼ਿਆਦਾ ਭਖੂਗਾ, ਬਹੁਤ ਜ਼ਿਆਦਾ ਵਧਣ ਵਾਲਾ ਹੈ। ਇਹ ਟਾਈਮਲੀ ਆਪਣੀ ਕਾਰਵਾਈ ਕਰਕੇ ਉਹਨੂੰ ਸਸਪੈਂਡ ਕਰ ਦੇਣ ਜਿਹੜਾ ਦੋਸ਼ੀ ਮੁਲਾਜ਼ਮ ਆ।
ਜੋ ਇਹ ਜੋ ਜੋ ਇਹ ਤਲਖੀ ਹੋਈ ਹੁਣੇ, ਤੁਸੀਂ ਵੀ ਉਹਦੇ ਵਿੱਚ ਬਹਿਸ ਦੇ ਨਜ਼ਰ ਆ ਰਹੇ ਸੀ, ਕੀ ਮਨਸ਼ਾ ਲੱਗਦੀ ਹੈ ਤੁਹਾਨੂੰ? ਕਿਉਂਕਿ ਹੁਣੇ ਤੁਸੀਂ ਅੰਦਰ ਬੈਠ ਕੇ ਮਿਲ ਕੇ ਆਏ ਹੋ, ਫਿਰ ਉਸ ਤੋਂ ਬਾਅਦ
ਸਪਰੈਸ ਕਰਨ ਵਾਲੀ ਗੱਲ ਹੋ ਰਹੀ ਆ, ਗੁੰਡਾਗਰਦੀ ਹੋ ਰਹੀ ਆ। ਇੱਥੇ ਕੋਈ ਉਹ ਵਿਚਾਰੇ ਕੋਈ ਉਗਰਵਾਦੀ ਫੜਿਆ ਤੁਸੀਂ, ਕੋਈ ਰੇਪਿਸਟ ਫੜਿਆ ਤੁਸੀਂ, ਉਹਦੇ ਨਾਲ ਤਸ਼ੱਦਦ ਕਰਨ ਨਾਲੋਂ ਸਾਨੂੰ ਵੀ ਡਰਾਇਆ ਜਾ ਰਿਹਾ ਵੀ ਅਸੀਂ ਬੈਠੀਏ ਨਾ। ਇਹ ਇਹਨਾਂ ਨੂੰ ਨਹੀਂ ਪਤਾ, ਇਹ ਛੇੜੇ ਦੇ ਕੰਮ ਭੜਕਣਾ ਹੀ ਆ। ਇਹ ਤੁਹਾਡੇ ਸਾਹਮਣੇ ਹੀ ਤੁਸੀਂ ਦੇਖੀ ਚੱਲੋ ਨੰਬਰ ਕਿਵੇਂ ਵੱਧਦੇ ਆ।
ਜੀ।
ਇਹ ਧੱਕਾ ਕਰ ਲੈਣ ਜੋ ਕਰਦੇ, ਸਾਡੇ ਤੇ ਗੋਲੀਆਂ ਚਲਾ ਦੇਣ, ਸਾਡੇ ਤੇ ਜਿਹੜਾ ਲਾਠੀ ਚਾਰਜ ਕਰਨਾ ਉਹ ਕਰ ਦੇਣ, ਸਾਡੇ ਤੇ ਪਾ ਦੇਣ ਜਿਹੜੇ ਪਰਚੇ ਪਾਉਣੇ ਆ। ਹੁਣ ਵੀਰ ਕੱਲਾ ਨਹੀਂ, ਅਸੀਂ ਸਾਰੇ ਨਾਲ ਖੜੇ ਆ।
ਜੀ ਬਿਲਕੁਲ, ਤਾਂ ਤਲਖੀ ਵੀ ਹੋਈ ਪੁਲਿਸ ਪ੍ਰਸ਼ਾਸਨ ਤੇ ਧਰਨਾਕਾਰੀਆਂ ਦੇ ਵਿਚਕਾਰ। ਦੇਖਣਾ ਹੋਏਗਾ, ਇਹਨਾਂ ਦੀ ਮੰਗ ਹੈ ਕਿ ਕਿਸੇ ਹੋਰ ਅਫਸਰ ਜਾਂ ਕਿਸੇ ਹੋਰ ਥਾਣੇ ਦੇ ਅਧੀਨ ਇਹ ਕੇਸ ਲਿਆਂਦਾ ਜਾਵੇ, ਕਿਉਂਕਿ ਇਹ ਸਾਰੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਅਫਸਰ ਨੂੰ ਜਿਸ ਨੇ ਤਸ਼ੱਦਦ ਕੀਤਾ।